ਮੇਰਾ ਨਾਮ ਬੱਬੂ ਬਰਾੜ ਹੈ ਜੀ ਤੇ ਅੱਜ ਦੀਆਂ ਅਸੀਂ ਤੀਆਂ ਦਾ ਬੜਾ ਹੀ ਆਨੰਦ ਮਾਣੀ ਜਾਂਦੇ ਹਾਂ। ਜਿਵੇਂ ਕਿ ਕਹਿੰਦੇ ਹੁੰਦੇ ਸਾਉਣ ਦੇ ਮਹੀਨੇ ਕਣੀ ਵੀ ਥੋੜੀ ਥੋੜੀ ਪੈ ਰਹੀ ਹੈ ਤੇ ਬਿਲਕੁਲ ਅਸੀਂ ਪਿੜਾਂ ਵਾਂਗ ਜਿਵੇਂ ਅੱਗੇ ਤੀਆਂ ਲਾਉਂਦੇ ਸੀ ਪਿੰਡਾਂ ਦੇ ਵਿੱਚ, ਬੋਹੜ ਪਿੱਪਲ ਦੀ ਥਾਂ ਅਸੀਂ ਲਾਈਆਂ ਹੋਈਆਂ ਤੀਆਂ।
ਤੀਆਂ ਕਿੱਥੇ ਲੱਗੀਆਂ ਇਹ?
ਇਹ ਵਿਰਾਸਤੀ ਜੈਪਾਲਗੜ੍ਹ ਪਿੰਡ ਹੈ ਜੀ ਆਪਣਾ ਤੇ ਹਰਵਿੰਦਰ ਖਾਲਸਾ ਜੀ ਨੂੰ ਅਸੀਂ ਵੈਸੇ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਹੈ ਤੇ ਅਸੀਂ ਕਿਹਾ ਆਪਦੀ ਕੋਸ਼ਿਸ਼ ਪੂਰੀ ਹੈ ਵੀ ਕੋਈ ਤੀਆਂ ਦੇ ਵਿੱਚ ਇਕੱਠ ਜਾਂ ਕਿਵੇਂ ਕੋਈ ਕਮੀ ਨਾ ਰਹਿ ਜੇ ਤੇ ਇਸ ਕਰਕੇ ਸਾਡੀਆਂ ਸਾਰੀਆਂ ਭੈਣਾਂ ਮਤਲਬ ਅੱਜ ਆਈਆਂ ਬੜੀਆਂ ਸਜ ਧਜ ਕੇ, ਪੀਂਘਾਂ ਝੂਟੀ ਜਾਂਦੀਆਂ, ਗਿੱਧਾ ਪਾਈ ਜਾਂਦੀਆਂ, ਬੋਲੀਆਂ ਪਾਈ ਜਾਂਦੀਆਂ, ਕਿੱਕਲੀਆਂ ਪਾਈ ਜਾਂਦੀਆਂ। ਬਹੁਤ ਬਾਨੀਆਂ ਤੁਹਾਨੂੰ ਇੱਥੇ ਸਾਡੇ ਵਿਰਾਸਤੀ ਪਿੰਡ ਦੇ ਵਿੱਚ ਮਿਲਣਗੀਆਂ।
ਆਮ ਹੁਣ ਕਈ ਵਾਰ ਦੇਖਿਆ ਤਾਂ ਅੱਜ ਕੱਲ੍ਹ ਹੋਟਲਾਂ ਤੇ ਪੈਲਸ ਦੇ ਵਿੱਚ ਵੀ ਤੀਆਂ ਦੇ ਪ੍ਰੋਗਰਾਮ ਮਨਾਏ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਹੈ ਜੀ ਸਾਡਾ ਵੀ ਮਤਲਬ ਜਿਵੇਂ ਇਹ ਤੀਆਂ ਤਾਂ ਫਿਰ ਉਹ ਤੀਆਂ ਰਹਿ ਨਹੀਂ ਗਈਆਂ, ਉਹ ਤਾਂ ਇੱਕ ਅੱਜ ਕੱਲ੍ਹ ਦੇ ਜਿਵੇਂ ਕਿ ਵੈਸਟਰਨ ਡਰੈਸ ਜਾਂਗਾ, ਤੀਆਂ ਵੀ ਮਤਲਬ ਇੱਕ ਵੈਸਟਰਨ ਹੀ ਬਣ ਕੇ ਰਹਿ ਗਈਆਂ ਵੀ ਉਹਨਾਂ ਨੂੰ ਤੀਆਂ ਤਾਂ ਕਹਿ ਨਹੀਂ ਸਕਦੇ, ਪਰ ਤੀਆਂ ਦਾ ਨਾਂ ਜਿਹੀ ਵਿਗੜ ਗਿਆ, ਕੁਝ ਕਹਿ ਨਹੀਂ ਸਕਦੇ ਹਨਾ ਵੀ ਤੀਜ ਬਾਰੇ ਨਹੀਂ ਕਿਸੇ ਨੂੰ ਪਤਾ ਹੈਗਾ, ਸਾਉਣ ਬਾਰੇ ਨਹੀਂ ਪਤਾ ਕੋਈ। ਪੰਜਾਬੀ ਵਿਰਸਾ ਜਿਵੇਂ ਨਵੀਂ ਪੀੜ੍ਹੀ ਭੁੱਲਦੀ ਜਾ ਰਹੀ ਹੈ ਤੇ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਆਪਣੇ ਵਿਰਾਸਤੀ ਜਿਹੜੇ ਹੈਗੇ ਗਹਿਣੇ, ਪਹਿਰਾਵਾ ਤੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ ਤੇ ਉਹ ਤਾਂ ਫਿਰ ਪੂਰੀ ਫੁੱਲ ਮਤਲਬ ਕੱਪੜੇ ਪਾ ਕੇ ਆਉਂਦੇ ਆ ਵੀ ਜਿਹੜੇ ਕਿ ਵਿਰਾਸਤ ਦੇ ਨਾਲ ਹੀ ਸੰਬੰਧਿਤ ਹੈ ਤੇ ਵੀ ਬੜਾ
ਤੁਹਾਡੇ ਸਮੇਂ ਦੇ ਵਿੱਚ ਤੇ ਹੁਣ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਬਦਲਾਅ ਆ ਗਿਆ ਤੀਆਂ ਦੇ ਵਿੱਚ?
ਬਦਲਾਅ ਹੁਣ ਦੇਖੋ ਵੀ ਅਕਸਰ ਹੀ ਤੁਸੀਂ ਵੀ ਕਵਰੇਜ ਕਰਦੇ ਹੋਵੋਗੇ ਤੀਆਂ ਦੀ ਵੀ ਜਿਵੇਂ ਤੀਆਂ ਹੁਣ ਹੋਟਲਾਂ 'ਚ ਹਨਾ,
ਪੈਲਸਾਂ 'ਚ।
ਪੈਲਸਾਂ 'ਚ।
ਹੋਟਲਾਂ 'ਚ ਤੀਆਂ ਹੋ ਰਹੀਆਂ।
ਤੀਆਂ ਹੋਈਆਂ, ਆਪਦੇ ਪੇਮੈਂਟ ਉੱਥੇ ਤੰਬੋਲਾ ਹੋ ਗਿਆ, ਕੁਰਸੀਆਂ ਦੀ ਗੇਮ ਹੋ ਗਈ ਤੇ ਕੋਈ ਡਰਾ ਜੇ ਕੱਢਦੇ ਆ।
ਉੱਥੇ ਗੇਮਾਂ
ਮੈਂ ਹੁਣ ਕੁਝ ਕਹਿ ਨਹੀਂ ਸਕਦੀ, ਕੱਲ ਮੈਂ ਵੀ ਗਈ ਤੇ ਪਰ ਮੈਨੂੰ ਉੱਥੇ ਕੋਈ ਵੀ ਬੋਲੀ ਨਾ ਤਾਂ ਕੋਈ ਸੁਣੀ ਮੈਂ ਨਾ ਕੋਈ ਮੈਨੂੰ, ਪਰ ਪੁਰਾਣੇ ਗੀਤਾਂ ਤੇ ਅਸੀਂ ਕੋਰੀਓਗ੍ਰਾਫੀ ਜ਼ਰੂਰ ਕਰਤੀ ਵੀ ਹੁਣ ਬਈ ਆਏ ਵੀ ਆ ਕੰਮ ਛੱਡ ਕੇ ਤੇ ਹੁਣ ਥੋੜਾ ਬਹੁਤਾ ਕਰੀਏ ਕੁਝ।
ਗੱਲ ਕਰੀਏ, ਅੱਜ ਕੱਲ੍ਹ ਤਾਂ ਗਹਿਣੇ ਦਾ ਵੀ ਨਹੀਂ ਪਤਾ ਔਰਤਾਂ ਨੂੰ, ਜਿਵੇਂ ਤੁਸੀਂ ਗਹਿਣੇ ਪਾਏ ਹੋਏ ਆ, ਕੀ ਚੀਜ਼ ਹੈ ਇਹਨਾਂ ਦਾ, ਕੀ ਚੀਜ਼ ਹੈ, ਕੀ ਕਿੰਨੇ ਗਹਿਣੇ ਪਾਏ ਹੋਏ ਆ?
ਜੀ। ਇਹ ਗਹਿਣੇ ਜੀ ਆਪਾਂ ਚਲੋ ਸੁਹਾਗ ਦੀ ਨਿਸ਼ਾਨੀ ਹੈ ਹਨਾ, ਜਿਵੇਂ ਕੋਕਾ ਹੋ ਗਿਆ, ਨੋਜ਼ ਪਿੰਨ ਕਹਿੰਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ, ਟਿੱਕਾ ਹੋ ਗਿਆ, ਬਾਲੇ ਹੋ ਗਏ, ਮਾਮੇ ਮੁਰਕੀਆਂ ਹੋ ਗਈਆਂ ਤੇ ਆਹ ਜਿਹੜੇ ਮੈਂ ਪਾ ਰੱਖੇ ਆ ਮਤਲਬ ਇਹ ਸਿੰਘ ਤਵੀਤ ਹੈ ਤੇ ਇਹ ਪੁਰਾਣੀਆਂ ਮੋਹਰਾਂ ਹੋ ਗਈਆਂ ਤੇ ਜਿਵੇਂ ਆਹ ਇਹਨਾਂ ਨੂੰ ਬਹੁਤਿਆਂ ਨੂੰ ਨਾਂ ਦਾ ਨਹੀਂ ਪਤਾ ਗਾ ਇਸ ਦਾ। ਜਦੋਂ ਅਸੀਂ ਦੁਕਾਨ ਤੇ ਗਏ, ਅਸੀਂ ਕਿਹਾ ਅਸੀਂ ਝਾਂਜਰਾਂ ਲੈਣੀਆਂ, ਉਹਨਾਂ ਨੇ ਸਾਨੂੰ ਨਾਂ ਦੱਸਿਆ ਛਲਾਂਗੇ।
ਛਲਾਂਗੇ ਤੇ ਛਲਾਂਗੇ ਅਸੀਂ ਕਹਿ ਕੇ ਫਿਰ ਇਹ ਲੈ ਕੇ ਆਏ ਆ ਫੁਲਕਾਰੀਆਂ, ਬਾਕੀ ਆ ਜਿਵੇਂ ਚੂੜੇ ਪਾਏ ਹੋਏ ਆ, ਹੱਥਾਂ ਦੇ ਵਿੱਚ ਮੁੰਦਰੀਆਂ ਹੋ ਗਈਆਂ ਤੇ ਹੋਰ ਪਿੱਪਲ ਪੱਤੀਆਂ ਵਾਲੇ, ਸੱਗੀ, ਘੱਗਰੇ, ਫੁਲਕਾਰੀਆਂ, ਜੋ ਵੀ ਮਤਲਬ।